ਭਾਈ ਹਰਨਾਮ ਸਿੰਘ ਜੀ ਖਾਲਸਾ, ਉਹਨਾਂ ਦਾ ਵੀ ਬੜਾ ਮਾਣ ਸਨਮਾਨ ਕਰਦਾ। ਤੁਸੀਂ ਕਦੀ ਮੇਰੇ ਮੁਖ ਦੇ ਵਿੱਚੋਂ ਕੋਈ ਸ਼ਬਦ ਅੱਜ ਤੱਕ ਸੁਣਿਆ? ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ, ਮੇਰੀ ਖੱਲੋ ਮੋਜੜੇ ਗੁਰਸਿੱਖ ਹੰਢੰਦੇ, ਜੇ ਮੇਰੀ ਚੰਮ ਦੇ ਜੋੜੇ ਵੀ ਬਣ ਜਾਣ, ਇਹੋ ਜਿਹੇ ਗੁਰਮੁਖ ਆਪਣੇ ਚਰਨਾਂ 'ਚ ਪਾ ਲੈਣ ਤੇ ਮੈਂ ਸਮਝਦਾ ਮੇਰੇ ਸੁਭਾਗ ਆ। ਬੰਦਾ ਵੱਡਾ ਨਹੀਂ ਹੁੰਦਾ, ਪੰਥ ਵੱਡਾ। ਜੇ ਪੰਥ ਕਹੂਗਾ ਕਿ ਮੈਂ ਕੋਈ ਉਦਣ ਕਾਰਵਾਈ ਨਾ ਕਰਾਂ, ਪੰਥ ਸਾਹਮਣੇ ਮੈਂ ਹਜ਼ਾਰ ਵਾਰੀ ਝੁਕ ਜੂੰਗਾ, ਮੈਂ ਪੰਥ ਦਾ ਸੇਵਕ ਹਾਂ। ਜੇ ਕੋਈ ਸ਼ਹੀਦ ਪਰਿਵਾਰ ਇਹ ਮਹਿਸੂਸ ਕਰਦਾ ਕਿ ਮੇਰੇ ਕੋਲੋਂ ਸਿਰੋਪਾਉ ਨਹੀਂ ਲੈਣਾ ਤੇ ਉਹਦਾ ਹੱਕ ਆ, ਪਰ ਮੇਰੇ ਦਿਲ 'ਚ ਉਸ ਸ਼ਹੀਦ ਪਰਿਵਾਰ ਲਈ ਜਿੰਨਾ ਪਹਿਲਾ ਮਾਣ ਸਨਮਾਨ ਹੀ ਓਨਾ ਹੀ ਹੋਣਾ ਤੇ ਸਦਾ ਰਹੂਗਾ। ਦੇਖੋ, ਮੇਰੇ ਧਿਆਨ 'ਚ ਨਹੀਂ ਹੈ ਚਰਚਾ ਚੱਲੀ
ਸਿੰਘ ਸਿੰਘ ਸਾਹਿਬ,
ਚਰਚਾ ਤਾਂ ਵਿਸ਼ਾ ਤਾਂ ਚੱਲ ਹੀ ਰਹੀ ਹੈ, ਸੋਸ਼ਲ ਮੀਡੀਆ ਤੇ ਵੀ ਚੱਲ ਰਹੀ ਹੈ ਜੀ ਇਸ ਚੀਜ਼।
ਹੋਊ, ਕੋਈ ਗੱਲ ਨਹੀਂ ਜੀ, ਜੇ ਲਗਾ ਦੇਣਗੇ ਤੇ ਮੈਂ ਸਵਾਗਤ ਕਰੂੰਗਾ, ਕੋਈ ਗੱਲ ਨਹੀਂ।
ਸਿੰਘ ਸਾਹਿਬ ਸੰਤ ਜਰਨੈਲ ਸਿੰਘ ਸਿੰਘ ਸਾਹਿਬ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਦੇ ਭਰਾ ਨੇ ਕਿਹਾ ਵੀ ਅਸੀਂ ਜਿਹੜਾ ਸਨਮਾਨ ਆ ਉਹ ਨਹੀਂ ਲਵਾਂਗੇ। ਤੁਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਕੋਈ ਮੁਲਾਕਾਤ ਕੀਤੀ ਹੈ? ਕਿਉਂਕਿ ਇਹ ਦਿਹਾੜਾ ਬੜਾ ਵੱਡਾ, ਸਾਨੂੰ ਏਕਤਾ ਨਾਲ ਮਨਾਉਣਾ ਚਾਹੀਦਾ।
ਦੇਖੋ, ਮੈਂ ਸਾਰੇ ਸ਼ਹੀਦਾਂ ਦਾ, ਸ਼ਹੀਦਾਂ ਦੇ ਪਰਿਵਾਰਾਂ ਦਾ ਮੈਂ ਦਿਲੋਂ ਸਨਮਾਨ ਕਰਨ ਵਾਲਾ ਬੰਦਾ। ਮੈਂ ਤੇ ਇੱਕ ਜਜ਼ਬਾਤੀ ਜਿਹਾ ਸਿੱਖ ਹਾਂ। ਮੈਂ ਕਿੰਨੇ ਸ਼ਹੀਦ ਪਰਿਵਾਰਾਂ ਨੂੰ ਮਿਲਿਆ, ਅੱਜ ਤੱਕ ਕੋਈ ਮਿਲਿਆ ਤੇ ਗੱਲ ਕਰੋ। ਮੈਂ ਉਹਨਾਂ ਦੀ ਦਸ਼ਾ ਦੇਖੀ ਆ ਕਿੱਦਾਂ ਦੀ ਆ। ਜੇ ਕੋਈ ਸ਼ਹੀਦ ਪਰਿਵਾਰ ਇਹ ਮਹਿਸੂਸ ਕਰਦਾ ਕਿ ਮੇਰੇ ਕੋਲੋਂ ਸਿਰੋਪਾਉ ਨਹੀਂ ਲੈਣਾ ਤੇ ਉਹਦਾ ਹੱਕ ਆ, ਪਰ ਮੇਰੇ ਦਿਲ 'ਚ ਉਸ ਸ਼ਹੀਦ ਪਰਿਵਾਰ ਲਈ ਜਿੰਨਾ ਪਹਿਲਾ ਮਾਣ ਸਨਮਾਨ ਹੀ ਓਨਾ ਹੀ ਹੋਣਾ ਤੇ ਸਦਾ ਰਹੂਗਾ। ਸ਼ਹੀਦ ਕੌਮ ਦਾ ਸਰਮਾਇਆ। ਮੈਂ ਤੇ ਸਾਰਿਆਂ ਦਾ ਹੀ ਮਾਣ ਸਨਮਾਨ ਕਰਦਾ। ਮੈਂ ਤੇ ਭਾਈ ਹਰਨਾਮ ਸਿੰਘ ਜੀ ਖਾਲਸਾ, ਉਹਨਾਂ ਦਾ ਵੀ ਬੜਾ ਮਾਣ ਸਨਮਾਨ ਕਰਦਾ। ਤੁਸੀਂ ਕਦੀ ਮੇਰੇ ਮੁਖ ਦੇ ਵਿੱਚੋਂ ਕੋਈ ਸ਼ਬਦ ਅੱਜ ਤੱਕ ਸੁਣਿਆ? ਮੈਂ ਤੇ ਗੁਰੂ ਦੀ ਇਸ ਸੋਚ ਦਾ ਧਾਰਨੀ ਆ, ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ, ਮੇਰੀ ਖੱਲੋ ਮੋਜੜੇ ਗੁਰਸਿੱਖ ਹੰਢੰਦੇ, ਜੇ ਮੇਰੀ ਚੰਮ ਦੇ ਜੋੜੇ ਵੀ ਬਣ ਜਾਣ, ਇਹੋ ਜਿਹੇ ਗੁਰਮੁਖ ਆਪਣੇ ਚਰਨਾਂ 'ਚ ਪਾ ਲੈਣ ਤੇ ਮੈਂ ਸਮਝਦਾ ਮੇਰੇ ਸੁਭਾਗ ਆ। ਬੰਦਾ ਵੱਡਾ ਨਹੀਂ ਹੁੰਦਾ, ਪੰਥ ਵੱਡਾ। ਜੇ ਪੰਥ ਕਹੂਗਾ ਕਿ ਮੈਂ ਕੋਈ ਉਦਣ ਕਾਰਵਾਈ ਨਾ ਕਰਾਂ, ਪੰਥ ਸਾਹਮਣੇ ਮੈਂ ਹਜ਼ਾਰ ਵਾਰੀ ਝੁਕ ਜੂੰਗਾ, ਮੈਂ ਪੰਥ ਦਾ ਸੇਵਕ ਹਾਂ। ਪਰ ਮੈਂ ਸਾਰਿਆਂ ਦਾ ਮਾਣ ਸਨਮਾਨ ਕਰਦਾ ਕਰਦਾ ਰਹੂੰਗਾ ਔਰ ਮੇਰੇ ਦਿਲ ਦੇ ਵਿੱਚ ਕਿਸੇ ਦੇ ਪ੍ਰਤੀ ਨਾ ਕਦੀ ਨਫ਼ਰਤ ਸੀ ਨਾ ਹੋਊਗੀ। ਮੈਨੂੰ ਤੇ ਗੁਰੂ ਨੇ ਸੇਵਾ ਦਿੱਤੀ ਆ ਤੇ ਮੈਂ ਗੁਰੂ ਤੇ ਬੜਾ ਭਰੋਸਾ ਕਰਦਾ।
ਹਰਮੰਦਰ ਸਾਹਿਬ ਦੇ ਵਿੱਚ ਬੇਅਦਬੀ ਦੀ ਘਟਨਾ ਵਾਪਰੀ ਹੈ, ਗੁਟਕਾ ਸਾਹਿਬ ਦਾ ਜਿਸ ਤਰੀਕੇ ਨਾਲ ਇਹ ਅਪਮਾਨ ਕੀਤਾ ਗਿਆ, ਤੁਸੀਂ ਕਿਵੇਂ ਇਸ ਦੇ ਉੱਪਰ ਕੀ ਤੁਹਾਡਾ ਪ੍ਰਤੀਕਰਮ?
ਸਰ, ਧੂਮੇ ਨੇ ਕਿਉਂ ਕਿਹਾ ਜੀ ਛੇ ਤਰੀਕ ਨੂੰ ਜਿਹੜਾ ਹੈਗਾ?
ਦੇਖੋ, ਬਹੁਤ ਮਾੜੀ ਤੇ ਮੰਦਭਾਗੀ ਗੱਲ ਆ।
ਜਿੱਦਣ ਦਰਬਾਰ ਸਾਹਿਬ ਦਾ ਜੰਗਲਾ ਟੱਪਿਆ ਬੰਦਾ ਔਰ ਉਹਨੇ ਸਾਡੀ ਅਣਖ ਨੂੰ ਵੰਗਾਰਿਆ ਸੀ, ਉਹਦੇ ਜਿਹੜੇ ਡੀਐਨਏ ਦੇ ਲਈ ਇਹਨਾਂ ਨੇ ਸਰੀਰ ਦੇ ਕਈ ਪਾਰਟ ਦਿੱਤੇ, ਅੱਜ ਤੱਕ ਉਹ ਰਿਪੋਰਟ ਆਈ ਆ? ਤੋ ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਦੇਖਣਾ ਚਾਹੀਦਾ। ਇਹ ਮੰਦਭਾਗੀ ਗੱਲ ਆ। ਇਹ ਬੰਦਾ ਕੌਣ ਆ, ਇਹਦੇ ਪਿੱਛੇ ਕੌਣ ਆ, ਇਹ ਸਾਰੀ ਛਾਣਬੀਣ ਹੋਣੀ ਚਾਹੀਦੀ। ਸਿੱਖ ਕਦੀ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਰਦਾਸ਼ਤ ਨਹੀਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।